ਉਹ ਨਹੀਂ ਛੁੜਿਆ ਜਾਂਦਾ ਸੀ ਪੰਜਾਬ ਦੇ ਅੰਦਰ ਕੁਝ ਜਿਹੜੇ ਰਵਾਇਤੀ ਨਸ਼ੇ ਸੀਗੇ ਉਹਨਾਂ ਨੂੰ ਛੱਡ ਕੇ ਕਦੇ ਹਰੇ ਦਾ ਕਦੇ ਗੋਲੀਆਂ ਦਾ ਕਦੇ ਚਰਸ ਦਾ ਕਦੇ ਚਿੱਟੇ ਦਾ ਨਾਮ ਪੰਜਾਬ 'ਚ ਪੰਜਾਬ ਦੇ ਪੁਰਾਣੇ ਬਜ਼ੁਰਗ ਦੱਸਦੇ ਨੇ ਕਦੇ ਨਹੀਂ ਸੁਣਿਆ ਸੀ ਜਦੋਂ ਪੰਜਾਬ ਦੇ ਅੰਦਰ ਜੇ ਮੈਂ ਜ਼ਿਆਦਾ ਪਿੱਛੇ ਨਾ ਜਾਵਾਂ ਇਹ ਥੋੜਾ ਜਿਹਾ ਥੋੜੇ ਸਾਰ ਪਿੱਛੇ ਜਾਈਏ ਤਾਂ ਜਦੋਂ ਪੰਜਾਬ ਦੇ ਅੰਦਰ 2007 ਸ਼੍ਰੋਮਣੀ ਅਕਾਲੀ ਦਲ ਤੇ ਬੀਜੇਪੀ ਦੀ ਸਰਕਾਰ ਬਣੀ 2007 ਦੇ ਵਿੱਚ ਸੰਜੀ ਸਰਕਾਰ ਸ਼੍ਰੋਮਣੀ ਅਕਾਲੀ ਦਲ ਤੇ ਬੀਜੇਪੀ ਦੀ ਬਣੀ ਤਾਂ ਉਸ ਸਮੇਂ ਪੰਜਾਬ 'ਚ ਪਹਿਲੀ ਵਾਰ ਇਹ ਨਾਮ ਗੂੰਜਿਆ ਕਿ ਪੰਜਾਬ ਚਿੱਟੇ ਦਾ ਵਪਾਰ ਸ਼ੁਰੂ ਹੋ ਗਿਆ ਪੰਜਾਬ 'ਚ ਚਿੱਟਾ ਨਾਂ ਦਾ ਇੱਕ ਨਵਾਂ ਨਸ਼ਾ ਆ ਗਿਆ ਹਰ ਇਹ ਨਾਮ ਦਾ ਇੱਕ ਨਵਾਂ ਨਸ਼ਾ ਆ ਗਿਆ ਸਮੈਕ ਨਾਮ ਦਾ ਇੱਕ ਨਵਾਂ ਨਸ਼ਾ ਪੰਜਾਬ ਚ ਆ ਗਿਆ ਇਸ ਤਰ੍ਹਾਂ ਦੀਆਂ ਜਿਹੜੀਆਂ ਗੱਲਾਂ ਸੀ ਉਹ ਪੰਜਾਬ ਦੇ ਖੁੰਡਾ ਤੇ ਹੋਣ ਲੱਗੀਆਂ ਕਿ ਪੰਜਾਬ ਦੇ ਨੌਜਵਾਨ ਨੂੰ ਨਸ਼ਿਆਂ ਚ ਲਾਉਣ ਦੇ ਲਈ ਉਸ ਸਮੇਂ ਦੀ ਸਰਕਾਰਾਂ ਨੇ ਇੱਕ ਜਾਲ ਜਿਹੜਾ ਸੀ ਉਹ ਪੰਜਾਬ ਦੀ ਜਵਾਨੀ ਦੇ ਆਲੇ-ਦਾਲੇ ਬੁਣਿਆ ਪੰਜਾਬ ਦੀ ਜਵਾਨੀ ਨੂੰ ਨਸ਼ਿਆਂ ਬਾਲ ਤੱਕਿਆ ਕਿਉਂਕਿ ਉਸ ਸਮੇਂ ਪੰਜਾਬ ਦਾ ਨੌਜਵਾਨ ਗੱਲ ਕਰ ਰਿਹਾ ਸੀ ਨੌਕਰੀਆਂ ਦੀ ਉਸ ਸਮੇਂ ਪੰਜਾਬ ਦਾ ਨੌਜਵਾਨ ਕਰ ਰਿਹਾ ਸੀ ਰੋਜ਼ਗਾਰ ਦੀ ਗੱਲ ਉਸ ਸਮੇਂ ਪੰਜਾਬ ਦਾ ਨੌਜਵਾਨ ਗੱਲ ਕਰ ਰਿਹਾ ਸੀਗਾ ਕਿ ਪੰਜਾਬ ਨੂੰ ਅੱਗੇ ਕਿਵੇਂ ਲੈ ਕੇ ਜਾਣਾਗਾ ਤਾਂ ਉਸੇ ਸਮੇਂ ਸ਼੍ਰੋਮਣੀ ਅਕਾਲੀ ਦਲ ਤੇ ਭਾਜਪਾ ਦੇ ਡਿਜ਼ਾਈਨ ਬਣਿਆ ਉਹਨਾਂ ਦੀ ਸਰਕਾਰ ਨੇ ਡਿਜ਼ਾਈਨ ਬਣਿਆ ਕਿ ਪੰਜਾਬ ਦੇ ਨੌਜਵਾਨ ਨੂੰ ਨਸ਼ਿਆਂ ਬਾਲ ਤੱਕ ਦਿਓ ਪੰਜਾਬ ਨੂੰ ਨਸ਼ਿਆਂ ਬਾਲ ਤੱਕ ਦਿਓ ਔਰ ਪੰਜਾਬ ਦੇ ਹਰ ਗਲੀ ਹਰ ਮੋੜ ਤੇ ਹਰ ਪਿੰਡ ਚ ਹਰ ਚੌਰਾਹੇ ਤੇ ਸ਼ਰਮਣੀ ਕਾਲੇ ਤੇ ਬੀਜੇਪੀ ਦੀ ਸਰਕਾਰ ਚ ਨਸ਼ਿਆਂ ਦਾ ਪ੍ਰਸਾਰ ਜਿਹੜਾ ਸੀ ਉਹ ਵੱਧ ਗਿਆ ਨਸ਼ਿਆਂ ਦਾ ਵਪਾਰ ਸੀ ਜਿਹੜਾ ਉਹ ਵੱਧ ਗਿਆ ਨਸ਼ਿਆਂ ਦਾ ਫਲਾਸ ਸੀ ਜਿਹੜਾ ਵੱਧ ਗਿਆ ਔਰ 10 ਸਾਲ ਪੰਜਾਬ ਦੇ ਅੰਦਰ ਸ਼ਰਮਣੀ ਕਾਲੇ ਤੇ ਬੀਜੇਪੀ ਨੇ ਰਾਜ ਕੀਤਾ 10 ਸਾਲ ਇੱਕ ਦੋ ਪਰਿਵਾਰ ਜਿਹੜੇ ਸੀ ਉਹਨਾਂ ਨੇ ਪੰਜਾਬ ਤੇ ਰਾਜ ਕੀਤਾ ਔਰ ਇਹਨਾਂ 10 ਸਾਲਾਂ ਚ ਪੰਜਾਬ ਦੇ ਨੌਜਵਾਨ ਨੂੰ ਬੁਰੀ ਤਰ੍ਹਾਂ ਨਸ਼ਿਆਂ ਦੇ ਅੰਦਰ ਲਪੇਟ ਲਿਆ ਬੁਰੀ ਤਰ੍ਹਾਂ ਪੰਜਾਬ ਦੇ ਨੌਜਵਾਨ ਨੂੰ ਪੰਜਾਬ ਦੇ ਲੋਕਾਂ ਨੂੰ ਟਰੈਪ ਲਾ ਕੇ ਕਬਜ਼ਾ ਕਰ ਲਿਆ ਕਿ ਹਾਂ ਹੁਣ ਤੁਸੀਂ ਨਸ਼ੇ ਚੋਂ ਨਹੀਂ ਨਿਕਲ ਸਕਦੇ ਉਸੇ ਸਮੇਂ ਆਮ ਆਦਮੀ ਪਾਰਟੀ ਨੇ ਵੀ ਜੇ ਮੈਂ 2017 ਦੀ ਗੱਲ ਕਰਾਂ ਆਮ ਆਦਮੀ ਪਾਰਟੀ ਨੇ ਵੀ ਪਹਿਲੀ ਵਾਰ ਪੰਜਾਬ ਵਿਧਾਨ ਸਭਾ ਦੀ ਇਲੈਕਸ਼ਨ ਲੜੀ ਅਸੀਂ ਵੀ ਕਿਹਾ ਕਿ ਅਸੀਂ ਪੰਜਾਬ ਦੇ ਅੰਦਰ ਨਸ਼ਿਆਂ ਦਾ ਜਾਲ ਤੋੜਾਂਗੇ ਪੰਜਾਬ ਦੇ ਅੰਦਰ ਜੋ 10 ਸਾਲ ਪੰਜਾਬ ਨੂੰ ਬਰਬਾਦ ਕੀਤਾ ਕਾਲੀ ਦਲ ਬੀਜੇਪੀ ਨੇ ਉਸ ਦਲਦਲ ਚੋਂ ਪੰਜਾਬ ਦੇ ਨੌਜਵਾਨ ਨੂੰ ਬਾਹਰ ਕੱਢਾਂਗੇ ਪਰ ਲੇਕਿਨ ਉਸ ਸਮੇਂ ਕਾਂਗਰਸ ਪਾਰਟੀ ਨੇ ਉਸ ਸਮੇਂ ਕਾਂਗਰਸ ਪਾਰਟੀ ਦੇ ਪ੍ਰਧਾਨ ਜੀ ਨੇ ਕੈਪਟਨ ਅਮਰਿੰਦਰ ਸਿੰਘ ਨੇ ਤਲਵੰਡੀ ਸਾਹਿਬ ਤੋਂ ਠੀਕ 35 ਕਿਲੋਮੀਟਰ ਦੂਰ ਖੜੇ ਹੋ ਕੇ ساڑھے تار میں گرنتھ گھٹکا صاحب متھے نہ لاکے کی کیا کہ میں چار ہفتے چ نشا ختم کر دوں ایک سو ایک بے سکتا سگند جڑی سی تو کیپٹن صاحب نے لائی ٹھیک صاحب تو تخت دمدبا صاحب تو پینتی کلو میٹر دور کھڑے ہو کے کیا کہ میں پنجاب چار ہفتے چ نشا ختم کر دوں پنجاب کے لکان نے کیونکہ سی سم آدمی پارٹی نمی پارٹی سی ਔਰ ਸਾਡੇ ਦੇ ਵਿਸ਼ਵਾਸ ਕਰਨ ਦੀ بجائے ਪੰਜਾਬ ਦੇ ਲੋਕਾਂ ਨੇ ਕਾਂਗਰਸ ਪਾਰਟੀ ਨੂੰ 70 ਸੀਟਾਂ ਦਿੱਤੀਆਂ ਔਰ ਆਮ ਆਦਮੀ ਪਾਰਟੀ ਦੀ ਡਿਊਟੀ ਲਈ ਕਿ ਤੁਸੀਂ ਆਪੋਜੀਸ਼ਨ ਚ ਬੈਠੋ ਔਰ ਜਿਹੜਾ ਸ਼ਰਮਣੀ ਕਾਲੀਦਲ ਭਾਜਪੀ ਨੇ ਰਸ਼ੀਆ ਦਾ ਵਪਾਰ ਕੀਤਾ ਸੀ ਉਹਨੂੰ ਉਸ ਸਮੇਂ ਹਾਸ਼ੀਏ ਤੇ ਤਖਤਾਂ ਦੀ ਜਗ੍ਹਾ ਤੇ ਰੱਖਤਾ ਉਸ ਸਮੇਂ ਮੈਂ 17 ਦੀ 2017 ਦੀ ਇਲੈਕਸ਼ਨ ਦੀ ਗੱਲ ਕਰ ਰਿਹਾ ਆ ਆਮ ਆਦਮੀ ਪਾਰਟੀ ਪਹਿਲੀ ਵਾਰ ਆਪੋਜੀਸ਼ਨ ਚ ਕਾਂਗਰਸ ਪਾਰਟੀ ਸੱਤਾਚ اور پارتی جنتا پارٹی تے کالی دل تیجے نمبر تے پچاتے پنجاب دے لوگ نے سیاسی جڑی سرجمین تھی ایک نما انتجام جڑا کھڑا کیتا پنجاب دے لوگ کا نے سامنے اور ساڑھے چار سال پنجاب دے اندر کانگرس پارٹی بولو کیپٹن امندر سنگھ سرکار چلاؤں دے رہے ہیں اور ساڑھے چارہ سالہ دوران جو سو خوابی سی جو سگند لئی سی کہ میں نشیانو ختم کروں گا ਜੋ ਕਾਰੀਦਾਰ ਭਾਰਤੀ ਜਨਤਾ ਪਾਰਟੀ ਨਸ਼ਾ ਗਾਲ ਬਸਾਇਗਾ ਉਹਨੂੰ ਖਤਮ ਕਰੂੰਗਾ ਪਰ ਲੇਕਿਨ ਅਫਸੋਸ ਖਤਮ ਤਾਂ ਕੀ ਕਰਨਾ ਸੀ ਉਹਨਾਂ ਨਸ਼ਾ ਤਸਕਰਾਂ ਦੇ ਨਾਲ ਉਹਨਾਂ ਲੋਕਾਂ ਦੇ ਨਾਲ ਜਿਹੜੇ ਨਸ਼ਾ ਦਾ ਵਪਾਰ ਕਰਦੇ ਸੀ ਕਾਂਗਰਸ ਪਾਰਟੀ ਦੇ ਲੋਕਾਂ ਨੇ ਆਪਣੀਆਂ ਸਾਂਝਾਂ ਹੋਰ ਤਕੜੀਆਂ ਕਰ ਲੀਆਂ ਬਲਕਿ ਪੰਜਾਬ ਦੇ ਅੰਦਰ ਨਸ਼ਾ ਖਤਮ ਨਹੀਂ ਹੋਇਆ ਇਹ ਨਸ਼ਾ ਉਸੇ ਤਰੀਕੇ ਚੱਲਦੇ ਰਹੇ ਔਰ 3-4 ਮਹੀਨੇ ਕਾਂਗਰਸ ਪਾਰਟੀ ਬੋਲ ਲੋ ਨਵਾਂ ਤਜਰਬਾ ਕੀਤਾ ਗਿਆ ਕਿ ਇੱਕ ਨਵਾਂ ਮੁੱਖ ਮੰਤਰੀ ਬਦਲ ਕੇ ਦੇਖ ਲੈਣੇ ਆ ਤੋ ਵੀ ਬੁਰੀ ਤਰ੍ਹਾਂ ਮੈਂ ਸਮਝਦਾ ਪੰਜਾਬ ਦੇ ਅੰਦਰ ਫੇਲ ਹੋਇਆ ਉਹ ਵੀ ਆਪਣੀਆਂ ਦੋਨੋਂ ਉਸ ਸਮੇਂ ਦੇ ਦੋਨੋਂ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਔਰ ਚਰਜੀ ਸਿੱਕਨਜੀ ਦੋਨੋਂ ਹੀ ਆਪਣੀਆਂ ਆਪਣੀਆਂ ਜਬਾਨਤਾਂ ਤੱਕ ਜੜੀਆਂ ਨੇ 2022 ਚ ਨਹੀਂ ਬਚਾ ਸਕੇ ਕਿਉਂਕਿ ਪੰਜਾਬ ਦੇ ਲੋਕਾਂ ਨੇ ਸਪਸ਼ਟ ਸੰਕੇਤ ਦਿੱਤਾ ਪੰਜਾਬ ਦੇ ਲੋਕਾਂ ਨੇ ਸਪਸ਼ਟ ਜਿਹੜਾ ਆਪਣਾ ਮੱਧ ਦਾ ਪ੍ਰਯੋਗ ਕੀਤਾ ਕਿ ਅਸੀਂ ਇਹਨਾਂ ਲੋਕਾਂ ਦੇ ਖਿਲਾਫ ਆ ਜਿਨ੍ਹਾਂ ਨੇ ਪੰਜਾਬ ਦੇ ਅੰਦਰ ਸੁਧਾਰ ਨਹੀਂ ਕੀਤਾ ਹਾਲਾਂਕਿ ਜੇ ਦੇਖਿਆ ਜਾਵੇ ਜੇ 2017 ਤੋਂ ਲੈ ਕੇ 22 ਦੀ ਆਪਾਂ ਸਮੀਖਿਆ ਕਰੀਏ 2017 ਤੋਂ ਲੈ ਕੇ 22 ਤੱਕ ਲਗਭਗ 3 ਸਾਲ ਕੋਵਿਡ ਦਾ ਪੀਰੀਅਡ ਵੀ ਰਿਹਾ 3 ਸਾਲ ਕਰੋਨਾ ਦਾ ਪੀਰੀਅਡ ਵੀ ਰਿਹਾ ਜਿਸ ਸਮੇਂ ਦੌਰਾਨ ਪੰਜਾਬ 'ਚ ਪਾਬੰਦੀਆਂ ਬਹੁਤ ਸੀ ਲੱਗੀਆਂ ਹੋਈਆਂ ਪੰਜਾਬ ਦੇ ਵਿੱਚ ਕਈ ਵਾਰ ਲਾਕਡਾਊਨ ਲੱਗਿਆ ਦੇਸ਼ ਦੇ ਅੰਦਰ ਲਾਕਡਾਊਨ ਲੱਗਿਆ ਜਦੋਂ ਲਾਕਡਾਊਨ ਲੱਗਿਆ ਹੋਇਆ ਸੀਗਾ ਉਸ ਸਮੇਂ ਲੋਕਾਂ ਨੂੰ ਰਾਸ਼ਨ ਤਾਂ ਨਹੀਂ ਪਹੁੰਚਦਾ ਸੀਗਾ ਰਾਸ਼ਨ ਤਾਂ ਸਮਾਜ ਸੇਵੀ ਜਥੇਬੰਦੀਆਂ ਲੈ ਕੇ ਜਾਂਦੀਆਂ ਸੀ ਪਰ ਲੇਕਿਨ ਚਿੱਟੇ ਦਾ ਵਪਾਰ ਜਿਹੜਾ ਸੀ ਉਹ ਕਾਂਗਰਸ ਦੇ ਸਮੇ ਉਸੇ ਤਰ੍ਹਾਂ ਬੇਖੌਫ ਬੇਡਰ ਪੰਜਾਬ ਚੱਲਦਾ ਰਿਹਾ ਪੰਜਾਬ ਦੇ ਲੋਕਾਂ ਨੇ 2022 ਆਮ ਆਦਮੀ ਪਾਰਟੀ ਦੀ ਸਰਕਾਰ ਬਣਾਈ 92 ਸੀਟਾਂ ਆਮ ਆਦਮੀ ਪਾਰਟੀ ਦੇ ਹਿੱਸੇ ਆਈਆਂ ਔਰ ਕਾਂਗਰਸ ਪਾਰਟੀ ਦੂਜੇ ਨੰਬਰ ਤੇ ਰਹੀ ਸ਼੍ਰੋਮਣੀ ਕਾਲੀਦਾਲ ਤੇ ਭਾਰਤੀ ਜਨਤਾ ਪਾਰਟੀ ਦਾ ਨਾਮ ਉਹ ਨਿਸ਼ਾਨ ਪੰਜਾਬ ਦੀ ਸਰਜ਼ਮੀਨ ਤੋਂ ਲੋਕਾਂ ਨੇ ਮਿਟਾ ਦਿੱਤਾ ਪੰਜਾਬ ਦੇ ਲੋਕਾਂ ਦੋਨਾਂ ਪਾਰਟੀਆਂ ਦਾ ਸਫਾਇਆ ਕਰਤਾ ਦੋਨਾਂ ਪਾਰਟੀ ਨੂੰ ਹਾਸ਼ੀਏ ਤੇ ਤਖਤਾ ਕਿਉਂਕਿ ਉਹਨਾਂ ਨੇ ਪੰਜਾਬ ਦੇ ਅੰਦਰ ਜਿੱਥੇ ਨਸ਼ਿਆਂ ਦਾ ਵਪਾਰ ਫਲਾਇਆ ਉੱਥੇ ਸਾਡੇ ਧਾਰਮਿਕ ਗ੍ਰੰਥ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਜਿਹੜੀ ਆ ਉਹ ਵੀ ਇਹਨਾਂ ਦੇ ਸਮੇਂ ਚ ਹੋਈ ਉਹ ਵੀ ਕਾਲੀਦਾਲ ਭਾਜਪਾ ਦੇ ਸਮੇਂ ਚ ਹੋਈ ਔਰ ਲੋਕਾਂ ਨੇ ਸਰਦਾਰ ਭਗਵੰਤ ਸਿੰਘ ਮਾਨ ਮਾਨਯੋਗ ਮੁੱਖ ਮੰਤਰੀ ਸਾਹਿਬ ਦੀ ਡਿਊਟੀ ਲਈ ਆਮ ਆਦਮੀ ਪਾਰਟੀ ਨੂੰ ਸੱਤਾ ਸੌਂਪੀ ਔਰ ਪਿਛਲੇ ਤਿੰਨ ਸਾਲਾਂ ਚ ਵੱਡੇ ਪੱਧਰ ਤੇ ਪੰਜਾਬ ਸੁਧਾਰ ਕੀਤੇ ਪਿਛੇ ਤਿੰਨ ਸਾਲਾਂ ਚ ਸਭ ਤੋਂ ਵੱਧ ਰਿਕਵਰੀਆਂ ਜਿਹੜੀਆਂ ਨੇ ਕਿ ਅਜੇ ਪਿਛਲੇ 15 ਸਾਲਾਂ ਦਾ ਮੁਕਾਬਲਾ ਕਰਦੀ ਏ ਉਹਦੋਂ ਵੱਧ ਰਿਕਵਰੀਆਂ ਹੋਈਆਂ ਜਿਹੜੇ ਸਜ਼ਾ ਦਾ ਦਰਾਂ ਜਿਹੜੀ ਸਜ਼ਾ ਕਰਾਉਣ ਦੀ ਦਰਾਂ ਜਿਹੜੀ ਇਕਾਲੀ ਦਲ ਬੀਜੇਪੀ ਦੇ ਸਮੇਂ 40% ਸਭ ਤੋਂ ਲੋਅਰਸਟ ਰੇਟ ਦੇ ਉੱਤੇ ਕਾਂਗਰਸ ਦੇ ਸਮੇਂ 58% ਓਵਰਆਲ ਮੈਂ ਪੰਜਾਬ ਦੀ ਗੱਲ ਕਰ ਰਿਹਾ ਤਾਮ ਆਦਮੀ ਪਾਰਟੀ ਦੇ ਸਮੇ 86% 86% ਜੋ ਕਨਵਿਕਸ਼ਨ ਰੇਟ ਆ ਪੰਜਾਬ ਦਾ ਮੈਨਡੀਪੀਆ ਸੈਕਟਰ ਦੀ ਗੱਲ ਕਰ ਰਿਹਾ ਕੱਲੇ ਦੀ ਕੱਲੇ ਐਨਡੀਪੀਆ ਸੈਕਟਰ ਦੀ ਗੱਲ ਕਰ ਰਿਹਾ ਜਿਹੜਾ ਨਸ਼ਿਆਂ ਤੇ ਲਾਗੂ ਹੁੰਦਾ ਉਹ ਸੈਕਟਰ ਦੀ ਗੱਲ ਕਰ ਰਿਹਾ ਕਾੜੀ ਦਲ ਵਲੇ 40 ਕਾਂਗਰਸ ਵਲੇ 58 ਆਮ ਆਦਮੀ ਪਾਰਟੀ ਵਲੇ 86% ਕਿ ਅਸੀਂ ਆਪਣੀ ਮਸ਼ੀਨਰੀ ਨੂੰ ਅਸੀਂ ਆਪਣੇ ਪੁਲਿਸ ਤੰਤਰ ਨੂੰ ਇਸ ਤਰ੍ਹਾਂ ਮਜ਼ਬੂਤ ਕੀਤਾ ਕਿਉਂਕਿ ਜਦੋਂ ਮੈਂ ਬਜਟ ਬਣਾਉਣਾਗਾ ਹਰ ਇੱਕ ਵਾਰ ਮੈਂ ਕੋਸ਼ਿਸ਼ ਕਰਦਾਗਾ ਕਿ ਪੁਲਿਸ ਨੂੰ ਮਾਡਰਨਾਈਜੇਸ਼ਨ ਜਿਹੜੀ ਆ ਕੀਤੀ ਜਾਵੇ ਨਵੇਂ ਇਕੁਪਮੈਂਟ ਲੈ ਕੇ ਦਿੱਤੇ ਜਾਣ ਹਰ ਇੱਕ ਤਰੀਕਾ ਵਰਤਿਆ ਜਾਵੇ ਤਾਂ ਕਿ ਸਾਡੀ ਪੰਜਾਬ ਪੁਲਿਸ ਜਿਹੜੀ ਆ ਹੋਰ ਸਟਰੋਂਗ ਹੋਵੇ ਖਾਸ ਕਰਕੇ ਬਾਰਡਰ ਦੇ ਜ਼ਿਲ੍ਹਿਆਂ ਦੀ ਮੇਰੇ ਗੱਲ ਗੱਲ ਕਰਾਂ 86% ਰੇਟ ਤੇ ਪਹੁੰਚਿਆ ਮੈਂ ਜੀ ਦੇਖ ਰਿਹਾ ਸੀਗਾ ਜਿਹਦੇ ਵਿੱਚ ਸੰਗਰੂਰ 93% 93% ਨਮਾਸ਼ਹਿਰ 99% ਰੋਪੜ 95% ਕੁਝ ਜਿਲ੍ਹੇ ਨੇ ਜਿਨ੍ਹਾਂ ਦਾ ਕਨਵੈਕਸ਼ਨ ਰੇਟ ਮੋਰ ਥੈਨ 90% ਆ ਪੂਰੇ ਦੇਸ਼ ਦੇ ਅੰਦਰ ਪੂਰੇ ਦੇਸ਼ ਦੇ ਅੰਦਰ ਭਾਰਤੀ ਜਨਤਾ ਪਾਰਟੀ ਦੀ ਸਰਕਾਰਾਂ ਜ਼ਿਆਦਾ ਨੇਗੀਆਂ ਲਗਭਗ 22 ਰਾਜਾਂ ਤੇਗੀਆਂ ਅਤੇ ਦੂਜੇ ਨੰਬਰ ਤੇ ਕਾਂਗਰਸ ਪਾਰਟੀ ਆਉਂਦੀ ਆ ਤੀਜੇ ਨੰਬਰ ਤੇ ਆਮ ਆਦਮੀ ਪਾਰਟੀ ਆਉਂਦੀ ਆ ਔਰ ਸਾਡੀ ਸਰਕਾਰ ਇੱਕ ਰਾਜ ਦੇ ਅੰਦਰ ਆ ਪੰਜਾਬ ਦੇ ਅੰਦਰ ਆ ਔਰ ਸਾਡਾ ਕਨਵਿਕਸ਼ਨ ਰੇਟ ਜਿਹੜਾ ਉਹ ਪੂਰੇ ਭਾਰਤ ਦੇ ਅੰਦਰ ਸਭ ਤੋਂ ਜ਼ਿਆਦਾ ਹੈਗਾ ਕਿਉਂਕਿ ਅਸੀਂ ਆਪਣੇ ਹਰ ਇੱਕ ਚੀਜ਼ ਨੂੰ ਚਾਹੇ ਉਹ ਪ੍ਰੋਸੀਕਿਊਸ਼ਨ ਆ ਚਾਹੇ ਇਨਵੈਸਟੀਗੇਸ਼ਨ ਏਜੰਸੀਆਂ ਨੇ ਚਾਹੇ ਪੰਜਾਬ ਪੁਲਿਸ ਦਾ ਪੰਤਰਾ ਉਹਨਾਂ ਤਿੰਨਾਂ ਵਿੰਗਾਂ ਨੂੰ ਅਸੀਂ ਬੁਰੀ ਤਰ੍ਹਾਂ ਤਾਕਤ ਦਿੱਤੀ ਆ ਉਹਨਾਂ ਨੂੰ ਹੋਰ ਤਾਕਤਵਰ ਬਣਾਇਆਗਾ ਇਹੀ ਕਾਰਨ ਆ ਕਿ ਪੰਜਾਬ ਦੇ ਅੰਦਰ ਕਨਵਿਕਸ਼ਨ ਰੇਟ ਜ਼ਿਆਦਾ ਵਧਿਆਗਾ ਨਹੀਂ ਤਾਂ ਇਹਨਾਂ ਦੇ ਸਮੇਂ ਯਾ ਤਾਂ ਚਲਾਨ ਨਹੀਂ ਪੇਸ਼ ਹੁੰਦੇ ਸੀ ਸਮੇਂ ਸਿਰ ਚਲਾਨ ਨਹੀਂ ਪੇਸ਼ ਹੁੰਦੇ ਸੀ ਚਲਾਨ ਨਾ ਪੇਸ਼ ਹੋਣ ਦੇ ਕਾਰਨ ਵੀ ਕਈ ਵਾਰ ਦੋਸ਼ੀ ਬਚ ਰਹੇ ਦੇ ਸੀ ਮੈਂ ਦੇਖ ਰਿਹਾ ਸੀ ਕਿਉਂਕਿ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਮੇਰੀ ਗਵਾਹੀ ਚ ਜੋ ਕਮੇਟੀ ਬਣਾਈਆ ਯੁੱਧ ਨਸ਼ਿਆਂ ਵਿਰੁੱਧ ਉਸ ਸਬ ਕਮੇਟੀ ਦਾ ਮੈਨੂੰ ਮੁਖੀ ਬਣਾਇਆਗਾ ਜਦੋਂ ਮੈਂ ਰਿਵਿਊ ਕਰ ਰਿਹਾ ਸੀਗਾ ਲਾਸਟ ਮੀਟਿੰਗ ਦੇ ਅੰਦਰ ਤੁਹਾਡੀ ਜੀਪ ਸਾਹਿਬ ਨੇ ਬਹੁਤ ਅੱਛਾ ਅੰਕੜਾ ਪੇਸ਼ ਕੀਤਾ ਕਿ ਅਸੀਂ ਪਿਛਲੇ ਸਮੇਂ ਦੌਰਾਨ ਲਗਭਗ 12000 ਮਕਦਮੇ ਜਿਹੜੇ ਨੇ ਡੀਪੀਐਸ ਸੈਕਸ਼ਨ ਦੇ ਦਰਜ ਕੀਤੇ ਨੇ پر لیکن سرف صرف چوبی سر چلان نہیں پیتا جد کے گیارہ ہزار نو سو چلس نے اپنا چلان جنہوں چار شیٹ کہہ ہیں اس سمیں سر دائر کی یہ بہت وڈی پراپتی جی میں دا. آم آدمی پارٹی کی دی سرکار دیا سردار بگوت سے مان سرکار کیونکہ ਸਾਡੀ ਪੰਜਾਬ ਪੁਲ ਜਿਹੜੀ ਆ ਉਹ ਬੜੇ ਅੱਛੇ ਤਰੀਕੇ ਦੇ ਨਾਲ ਕੰਮ ਕਰ ਰਹੀ ਆ ਹੁਣ ਜੋ ਜੁੱਧ ਨਸ਼ਿਆਂ ਵਿਰੁੱਧ ਪਿਛਲੇ 25 ਫਰਵਰੀ ਤੋਂ ਅਸੀਂ ਸਟਾਰਟ ਕੀਤਾਗਾ ਅਸੀਂ ਇਸ ਲੜਾਈ ਨੂੰ ਅੰਤਮ ਦੌਰ 'ਚ ਲੈ ਕੇ ਗਿਆਗੇ ਇਹ ਲੜਾਈ ਹੁਣ ਫੈਸਲਾਕੁੰਦ ਦੌਰ 'ਚ ਸ਼ਾਮਲ ਹੋ ਚੁੱਕੀ ਆ ਆਉਣ ਵਾਲੇ ਸਮੇਂ ਤੁਸੀਂ ਦੇਖੋਗੇ ਕਿ ਪੰਜਾਬ ਤੋਂ ਨਸ਼ੇ ਕਰਨ ਵਾਲਾ ਜਾਂ ਨਸ਼ੇ ਵੇਚਣ ਵਾਲਾ ਪੰਜਾਬ 'ਚ ਨਹੀਂ ਮਿਲੂਗਾ ਜਾਂ ਤਾਂ ਨਸ਼ੇ ਵੇਚਣ ਵਾਲੇ ਪੰਜਾਬ ਛੱਡ ਜਾਣਗੇ ਜਾਂ ਉਹ ਜੇਲ੍ਹਾਂ ਚਲੇ ਜਾਣਗੇ ਬਿਲਕੁਲ ਸਪਸ਼ਟ ਆ हां ਜਿਹੜੇ ਸਾਡੇ ਭਰਾ ਜਾਂ ਸਾਡਾ ਕੋਈ ਹੋਰ ਵਿਅਕਤੀ ਜਿਹੜਾ ਦਸ਼ਾ ਦਲਦਲ ਚ ਫਸ ਗਿਆ ਅਸੀਂ ਉਹਨਾਂ ਹਮਦਰਦੀ ਭਰਿਆ ਵਤੀਰਾ ਬਣਾ ਰਹਾਂਗੇ ਉਹਨੂੰ ਬਰਾਕੇ ਉਹਦਾ ਇਲਾਜ ਕਰ ਰਹੇ ਹਾਂਗੇ ਉਹਨੂੰ ਦਬਾਗੀ ਤੌਰ ਤੇ ਠੀਕ ਕਰ ਰਹੇ ਹਾਂ ਇਹ ਸਾਡੀ ਪ੍ਰਾਇੋਰਟੀ ਆ ਅਸੀਂ ਉੱਤੇ ਲੱਗੇ ਹੋਏ ਹਾਂਗੇ ਪਿਛਲੇ 25 ਤਰੀਕ ਤੋਂ ਲੈ ਕੇ ਹੁਣ ਤੱਕ ਲਗਭਗ 22 ਕਰਾਂ 22 ਉਹਨਾਂ ਡਰੱਗ ਪੈਟਰਾਂ ਦੇ ਘਰ ਜਿਹੜੇ ਨੇ ਉਹ ਢਾਹੇ ਗਏ ਨੇ ਜਿਹੜੇ ਕੋਈ ਤਿੰਨ ਕੇਸਾਂ ਚ ਜਨਵਲਪ ਸੀ ਕੋਈ 10 ਕੇਸਾਂ ਚ ਜਨਵਲਪ ਸੀ ਕੁਬ ਸਭ ਕੇ ਸੰਜਨ ਵੋਲਵ ਸੀ ਕੋ 15 ਕੇ ਸੰਜਨ ਵੋਲਵ ਸੀ ਮੇਰੇ ਕੋ ਇੱਕ ਵੱਡੀ ਲਿਸਟ ਆ ਜਿਹੜੀ ਦਰਸਾਉਂਦੀ ਆ ਕਿ ਪੰਜਾਬ ਦੇ ਅੰਦਰ ਜਿਹੜੇ ਵੱਡੇ ਵੱਡੇ ਨਸ਼ਾ ਤਸਕਰ ਸੀਗੇ ਉਹਨਾਂ ਦੇ ਖਿਲਾਫ ਕਿਵੇਂ ਜਿਹੜਾ ਪੰਜਾਬ ਪੁਲਿਸ ਸਾਡੀ ਪੰਜਾਬ ਸਰਕਾਰ ਜਿਹੜੀ ਆ ਉਹ ਐਕਸ਼ਨ ਲੈ ਰਹੀ ਆ ਹੁਣੇ ਤੁਹਾਡੇ ਤੋਂ ਮੈਨੂੰ ਪਤਾ ਲੱਗਿਆ ਕਿ ਹੁਣੇ ਐਕਸ਼ਨ ਜਿਹੜਾ ਉਹ ਨਾਬਾ 'ਚ ਵੀ ਚੱਲ ਰਿਹਾ ਹੈ ਹੁਣੇ ਇੱਕ ਲਾਈਵ ਇਲੈਕਸ਼ਨ ਤੁਸੀਂ ਦੇਖਿਆ ਹੋਊਗਾ ਮੀਡੀਆ ਦੇ ਕੁਝ ਕਿਸੇ ਦਿਖਾ ਰਹੇ ਨੇ ਕਿ ਕਿ ਕਿਸ ਤਰ੍ਹਾਂ ਇੱਕ ਵੱਡਾ ਨਸ਼ਾ ਤਸਕਰ ਜਿਹੜਾ ਨਾਬਾ ਦੇ ਅੰਦਰ ਨਾਬਾ ਸਿਟੀ ਦੇ ਅੰਦਰ ਅਸ਼ਿਆਂ ਦਾ ਵਪਾਰ ਕਰਦਾ ਸੀ ਉਹਦੇ ਖਿਲਾਫ ਐਕਸ਼ਨ ਹੋ ਰਿਹਾਗਾ ਸੋ ਮੈਂ ਕੁਝ ਅੰਕੜੇ ਇਸ ਮਹਿਮ ਦੀ ਕਾਮਯਾਬੀ ਬਲ ਦਵਾਉਣਾ ਧਿਆਨ ਦਿਵਾਉਣਾ ਚਾਹੁੰਦਾ ਕਿ ਇਹ ਮਹਿਮ ਜਿਹੜੀ ਆ ਉਹ ਕਿਸ ਤਰ੍ਹਾਂ ਕਾਮਯਾਬ ਆ ਪਿਛਲੇ 25 ਤਰੀਕ ਤੋਂ ਲੈ ਕੇ ਹੁਣ ਤੱਕ ਲਗਭਗ 875 ਦੇ ਕਰੀਬ 875 ਕਿਉਂਕਿ ਇਹ ਮੇਰੇ ਕੋਲ ਸਵੇਰ ਦਾ ਅੰਕੜਾਗਾ ਹੁਣ ਥੋੜਾ ਅੰਕੜਾ ਵਧਿਆਗਾ ਐਫ ਆਈ ਆਰ ਰਜਿਸਟਰ ਹੋਈਆਂ ਰਹੀਆਂ 875 1188 1188 ਜਿਹਨਾਂ ਦਾ ਨਸ਼ੇ ਦਾ ਕਾਰੋਬਾਰ ਕਰਨ ਵਾਲੇ ਲੋਕ ਸੀ ਉਹਨਾਂ ਨੂੰ ਜੇਲ੍ਹਾਂ ਦੀਆਂ ਸਲਾਖਾਂ ਦੇ ਪਿੱਛੇ ਭੇਜਿਆ ਗਿਆ ਉਹਨਾਂ ਨੂੰ ਜੇਲ੍ਹਾਂ 'ਚ ਬੰਦ ਕੀਤਾ ਗਿਆ ਜਿਵੇਂ ਹੈਰਨ ਦੀ ਗੱਲ ਕਰਾਂ ਇਸ ਸਮੇਂ ਦੌਰਾਨ ਲਗਭਗ 68 ਕਿਜੀ 68 ਕਿਲੋ ਜਿਹੜੀ ਆ ਉਹ ਹੈਰਨ ਫੜੀ ਗਈ ਆ ਔਰ ਪਾਪੀ ਹਸ ਜਿਹਨੂੰ ਪੰਜਾਬੀ 'ਚ ਕੁੱਕੀ ਕਹਿੰਦੇ ਨੇ ਅਗੇ 8 ਕੁਆਂਟਲ 73 ਕਿਲੋ ਤੋਂ ਜ਼ਿਆਦਾ ਜਿਹੜੀ ਉਹਦੀ ਉਹ ਵੀ ਬਰਾਮਦਗੀ ਜਿਹੜੀ ਆ ਇਹਨਾਂ ਸਮੇਂ ਦੌਰਾਨ ਹੋਈ ਆ ਅਫੀਮ ਓਪੀਅਮ ਜਿਹਨੂੰ ਅਸੀਂ ਕਹਿੰਦੇ ਆ ਅਫੀਮ ਕਹਿੰਦੇ ਆ 42 ਕਿਲੋ ਤੋਂ ਵੱਧ ਦੀ ਰਿਕਵਰੀ ਹੋਈ ਆ ਇਸੇ ਤਰ੍ਹਾਂ ਚਰਸ 3.5 ਕਿਲੋ ਤੋਂ ਉੱਪਰ ਚਸ ਦੀ ਬਰਾਮਦਗੀ ਹੋਈ ਆ ਜੇ ਟੈਬਲੇਟ ਜਾਂ ਕੈਪਸੂਲ ਕਹਿੰਦੇ ਆ ਜਿਨ੍ਹਾਂ ਨੂੰ ਅੱਜ ਕੱਲ ਕਿਉਂਕਿ ਮੈਡੀਕਲ ਨਸ਼ਾ ਜਿਹੜਾ ਚਿੱਟਾ ਜਿਹਨੂੰ ਆਪਾਂ ਕਹਿੰਦੇ ਆ ਵੇਚਦਾਗਾ ਉਹ ਵੀ ਲਗਭਗ 6,74,370 ਟੈਬਲੇਟ 6,74,370 ਟੈਬਲੇਟ ਜੜੀਆਂ ਲਗੀਆਂ ਉਹ ਵੀ ਇਸ ਥੋੜੇ ਜਿਹੇ ਸਮੇਂ ਦੌਰਾਨ ਇਸ ਥੋੜਾ ਜਿਹੇ ਸਮੇਂ ਦੌਰਾਨ ਜਿਹੜਾ ਉਹ ਅਸੀਂ ਜਿਵੇਂ ਗੱਲ ਕਹਾਂ ਤਾਂ 12 ਦਿਨਾਂ ਦੇ ਸਮੇਂ ਦੌਰਾਨ ਅਸੀਂ ਫੜਿਆ ਗਿਆ ਇਸ ਤੋਂ ਬਿਨਾ ਕਾਫੀ ਵੱਡੀ ਪੱਧਰ ਤੇ ਲਗਭਗ 35 ਲੱਖ ਰੁਪਇਆ ਹੁਣ ਤੱਕ ਡਰੱਗ ਮੰਨੀ ਜਿਹੜੀ ਆ ਉਹ ਵੀ ਅਸੀਂ ਬਰਾਮਦ ਕਰ ਚੁੱਕੇ 35 ਲੱਖ ਰੁਪਇਆ ਡਰੱਗ ਮੰਨੀ ਹੋਈ ਹੈਗੀ ਗੱਲ ਇਹ ਨਹੀਂ ਕਿ ਅਸੀਂ ਨਸ਼ੇ ਫੜਦੇ ਆਂਗੇ ਮੈਂ ਦੁਬਾਰਾ ਬੋਲਦਾ ਨਸ਼ੇ ਦੀ ਗੱਲ ਨਹੀਂ ਨਾਲ ਦੇ ਨਾਲ ਦੀ ਨਾਲੇ ਕੀ ਆ ਕਿ ਅਸੀਂ ਨਾਲ ਦੀ ਨਾਲ ਇੱਕ ਜਨ ਸੰਪਰਕ ਮਹਾਂਭੀ ਸ਼ੁਰੂ ਕੀਤੀ ਜਾ ਇੱਕ ਅਵੇਅਰਨੈਸ ਡਰਾਈਵ ਜਿਹੜੀ ਆ ਉਹ ਵੀ ਸ਼ੁਰੂ ਕੀਤੀ ਆ ਕਿ ਲੋਕਾਂ ਦੇ ਅੰਦਰ ਜਾਗਰਤੀ ਪੈਦਾ ਕੀਤੀ ਜਾਵੇ ਲੋਕਾਂ ਨੂੰ ਕਿਸ ਤਰ੍ਹਾਂ ਜੋ ਸਰਕਾਰ ਚੰਗਾ ਕੰਮ ਕਰ ਰਹੀ ਹੈ ਉਹਦੇ ਨਾਲ ਜੋੜਿਆ ਜਾਵੇ ਔਰ ਨਸ਼ਿਆਂ ਦੇ ਵਿਰੁੱਧ ਲਾਮਬੰਦ ਕੀਤਾ ਜਾਵੇ ਇਸ ਜਿਹੜੀ ਯੁੱਧ ਨਸ਼ਿਆਂ ਵਿਰੁੱਧਾ ਇਹਨੂੰ ਇੱਕ ਮਿਸ਼ਨ ਮੋੜ ਪਿਆ ਸਰਕਾਰ ਚਲਾ ਰਹੀ ਹੈ ਕਿ ਤਾਂ ਕਿ ਪੂਰੇ ਪੰਜਾਬ ਦਾ ਹਰ ਇੱਕ ਬੱਚਾ ਬੱਚਾ ਇਹਦਾ ਸਾਥੀ ਬਣ ਕੇ ਸਾਰਥੀ ਬਣ ਕੇ ਜਿਹੜਾ ਉਹ ਹੈ ਭੂਮਿਕਾ ਨਿਭਾਵੇ ਮੰਗੋਇਆ ਕੇ ਦੁਆਰਾ ਦੱਸਿਆ ਜਾਵੇ ਕਿ ਕੁੱਲ ਐਫਆਈਆ ਦੇ 875 ਕੁੱਲ ਜਿਹੜੇ ਪਰਸਨ ਅਰੈਸਟ ਹੋਏ ਨੇ ਹੁਣ ਤੱਕ 1188 ਹਰਨ ਜਿਹੜੀ ਫੜੀ ਗਈ ਆ ਉਹ ਲਗਭਗ 80 ਕਿਲੋ ਤੋਂ ਉੱਪਰ 68 ਕੇਜੀ ਤੋਂ ਉੱਪਰ ਪਾਪੀ ਹਰ ਸਕਪੁਕੀ ਜਿਹਨੂੰ ਆਪਾਂ ਕਹਿ ਦਿੰਦੇ ਆ ਉਹ 8 ਕੁਆਂਟਲ 73 ਕਿਲੋ ਆਫੀਅਮ ਅਫੀਮ ਜਿਹੜੀ ਆ ਉਹ 42 ਕਿਲੋ ਤੋਂ ਉੱਪਰ ਇਸੇ ਤਰ੍ਹਾਂ ਜਿਹੜੀਆਂ ਗੋਲੀਆਂ ਕਹਿ ਦਿੰਦੇ ਆ ਕਿ ਗੋਲੀਆਂ ਵਿਕਤੀਆਂ ਨੇਗੀਆਂ ਉਹ 674370 ਇਸੇ ਤਰੀਕੇ ਲਗਭਗ 35 ਲੱਖ ਰੁਪਇਆ ਜਿਹੜਾ ਉਹ ਜਿਹੜਾ ਨਸ਼ੇ ਤੋਂ ਪੈਸਾ ਕਮਾਏਗਾ ਨਸ਼ਾ ਵੇਚ ਕੇ ਪੈਸਾ ਕਮਾਏਗਾ ਉਹ ਵੀ ਅਸੀਂ ਜਿਹੜਾ ਬਰામਹ ਕੀਤਾਗਾ ਮੈਨੂੰ ਇਸ ਗੱਲ ਇਹ ਗੱਲ ਸਾਂਝੀ ਕਰਦੇ ਬੜੀ ਖੁਸ਼ੀ ਹੋ ਰਹੀ ਆ ਕਿ ਪੰਜਾਬ ਦੇ ਜਿਹੜੇ ਬੱਚੇ ਕਾਲਜਾਂ ਜਾਂਦੇ ਨੇ ਯੂਨੀਵਰਸਿਟੀਆਂ ਜਾਂਦੇ ਨੇਗੇ ਉਹਨਾਂ ਦੇ ਨਾਲ ਮੀਟਿੰਗਾਂ ਹੁਣ ਤੱਕ ਲਗਭਗ 1028 ਮੀਟਿੰਗਾਂ 1028 ਮੀਟਿੰਗਾਂ ਜਿਹੜੀਆਂ ਉਹ ਪ੍ਰਸ਼ਾਸਨ ਵੱਲੋਂ ਸਰਕਾਰ ਵੱਲੋਂ ਸਰਕਾਰ ਦੇ ਨੁਮਾਇੰਦਿਆਂ ਵੱਲੋਂ ਹੋਈਆਂ ਰਹੀਆਂ ਔਰ ਪਿੰਡਾਂ ਦੇ ਅੰਦਰ ਸੰਪਰਕ ਮਹਿਮ ਜਿਹੜੀ ਆ ਉਹ ਬੜੀ ਤੇਜ਼ੀ ਨਾਲ ਸ਼ੁਰੂ ਹੋ ਚੁੱਕੀ ਹੈ ਔਰ ਖਾਸ ਕਰਕੇ ਜੇ ਮੈਂ ਗੱਲ ਕਰਾਂ ਪਿੰਡਾਂ ਦੇ ਵਿੱਚ ਡਿਫੈਂਸ ਜਿਹੜੀਆਂ ਕਮੇਟੀਆਂ ਲੱਗੀਆਂ ਜਿਹੜੀਆਂ ਡਿਫੈਂਸ ਕਮੇਟੀਆਂ ਨੇ ਉਹ ਬਣ ਰਹੀਆਂ ਨੇਗੀਆਂ ਜਿਹਦੇ ਅੰਦਰ ਅਸੀਂ ਸਾਰੇ ਰਿਟਾਇਰਡ ਪੈਰਾਮਿਲਟਰੀ ਫੋਰਸਸ ਦੇ ਬੰਦਿਆਂ ਨੂੰ ਮਿਲਟਰੀ ਦੇ ਬੰਦਿਆਂ ਨੂੰ ਰਿਟਾਇਰਡ ਪੰਜਾਬ ਪੁਲਿਸ ਦੇ ਬੰਦਿਆਂ ਨੂੰ ਚੁਣੇ ਹੋਏ ਨਮਾਇंदे ਖਾਸ ਕਰਕੇ ਸਰਪੰਚ ਪੰਚ ਐਮਸੀ ਸਹਿਬਾਨ ਨੰਬਰਦਾਰ ਸਹਿਬਾਨ ਉਹਨਾਂ ਸਾਰੇ ਲੋਕਾਂ ਨੂੰ ਅਸੀਂ ਰਿਟਾਇਰਡ ਟੀਚਰ ਸਹਿਬਾਨ ਉਹਨਾਂ ਸਾਰੇ ਲੋਕਾਂ ਨੇ ਕਮੇਟੀਆਂ ਬਣਾ ਰਿਆ ਤਾਂ ਕਿ ਉਹ ਆਪ ਆਕੇ ਇਸ ਮਹਿਮਦਾ ਹਿੱਸਾ ਬਣ ਕਿਉਂਕਿ ਜਦੋਂ ਸੁਸਾਇਟੀ ਜਿਹੜੀ ਆ ਜਦੋਂ ਸੁਸਾਇਟੀ ਜਿਹੜੀ ਆ ਉਹ ਚੰਗੇ ਕਾਜ ਦਾ ਸਾਥ ਦੇਊਗੀ ਤਾਂ ਮੈਂ ਸਮਝਦਾ ਪੰਜਾਬ ਦੇ ਅੰਦਰੋਂ ਨਸ਼ਾ ਜਿਹੜਾ ਖਤਮ ਹੋਊਗਾ ਔਰ ਪੰਜਾਬ ਜਿਹੜਾ ਨਸ਼ਾ ਮੁਕਤ ਹੋਊਗਾ ਕਿਉਂਕਿ ਨਹੀਂ ਇਹ ਸਰਕਾਰਾਂ ਜਿਹੜੀਆਂ ਨੇ ਚਾਹੋ ਕਾਲੀ ਦਲ ਬੀਜੇਪੀ ਕਾਂਗਰਸ ਪਾਰਟੀ ਇਹਨਾਂ ਦੇ ਹੱਥ ਜਿਹੜੇ ਦੇਗੇ ਉਹ ਨਸ਼ਾ ਤਸਕਰਾਂ ਨਾਲ ਮੇਲੇ ਹੋਏ ਸੀਗੇ ਇਹੀ ਕਾਰਨ ਆ ਕਿ ਪੰਜਾਬ ਤੋਂ ਨਸ਼ਾ ਖਤਮ ਨਹੀਂ ਹੋ ਰਿਹਾ ਸੀ ਪਰ ਪਿਛਲੇ 3 ਸਾਲ ਦਾ ਰਿਕਾਰਡ ਆ ਮੈਂ ਤੁਹਾਡੇ ਸਾਹਮਣੇ ਦਿੱਤਾ ਹੈ ਔਰ ਜਿਹੜਾ ਲਗਭਗ ਪਿਛਲੇ 12 ਦਿਨ ਵਰਕਾ ਉਹ ਦਰਸਾਉਂਦਾਗਾ ਕਿ ਪੰਜਾਬ ਦੇ ਅੰਦਰ ਨਸ਼ੇ ਜਿਹੜੇ ਨੇਗੇ ਉਹ ਹੁਣ ਖਾਟਵੇਂ ਬਲਬਦ ਰਹੇ ਨੇਗੇ ਥੈਂਕ ਯੂ ਜੀ ਜੀਮਾ ਸਰ ਜਿੰਨਾ ਤੁਸੀਂ ਕਹੇ ਕਿ 12 ਦਿਨ ਤੋਂ ਲਗਾਤਾਰ ਕਾਰਵਾਈਆਂ ਹੋਈਆਂ ਨੇ ਬੀਤੇ ਦਿਨ ਭਾਜਪਾ ਵੱਲ ਐਕਸਪ੍ਰੈਸ ਵਾਟ ਤੇ ਕੀਤੀ ਉਸ ਦੇ ਵਿੱਚ ਸਵਾਲ ਚ ਕੀ ਕਹਿੰਦੇ ਕਿ 3 ਸਾਲ ਸਰਕਾਰ ਕਿਤੇ ਸੀਗੀ 3 ਸਾਲ ਕਿ ਵੀ ਐਕਸ਼ਨ ਹੋਇਆ ਔਰ ਉਸ ਦਿਨ ਕਿੰਨੇ ਕਿਤੇ 1 ਲੱਖ ਦੇ ਕਰੀਬ ਕੋਈ ਡਰਗ ਮੰਨੀ ਪੜੀ ਗਈ ਹੋਣੀ ਹੈ ਕਹਿੰਦੇ ਕਿ ਇਹਦੀ ਡਰਗ ਮੰਨ ਨੂੰ ਜਦਰਾ ਪਾੜ ਕੇ ਆਪੇ ਤਖਤ ਤੱਕ ਪੰਦ ਗਈ ਹੈ ਸਰਕਾਰ ਜੋ ਕਿ ਸਿੱਧਾ ਤੌਰ ਤੇ ਮੰਤਰੀ ਸਿਕਸੇ ਸਾਹਿਬ ਦਾ ਨਹੀਂ ਕਰਾ ਸਕਦਾ ਮੈਂ ਉੱਥੇ ਆ ਰਿਹਾ ਕਿ ਜਦੋਂ ਉਹਨਾਂ ਦੀ ਸਰਕਾਰ 10 ਸਾਲ ਸੀ ਪੰਜਾਬ ਦੇ ਅੰਦਰ ਜਦੋਂ ਭਾਰਤੀ ਜਨਤਾ ਪਾਰਟੀ ਤੇ ਅਕਾਲੀ ਦਲ ਦੀ ਸਾਂਝੀ ਸਰਕਾਰ 10 ਸਾਲ ਰਹੀ ਉਸ ਸਮੇਂ ਚਿੱਟੇ ਦਾ ਨਾਮ ਪਹਿਲੀ ਵਾਰ ਪੰਜਾਬ ਦੇ ਲੋਕਾਂ ਨੇ ਸੁਣਿਆ ਉਸ ਸਮੇਂ ਚਰਸ਼ ਦਾ ਨਾਮ ਸਮੈਕ ਦਾ ਨਾਮ ਪੰਜਾਬ ਦੇ ਲੋਕਾਂ ਨੇ ਪਹਿਲੀ ਵਾਰ ਸੁਣਿਆ ਭਾਰਤੀ ਜਨਤਾ ਪਾਰਟੀ ਨੇ ਇਸ ਦਾ ਜਵਾਬ ਦੇਣਗੇ ਮੈਂ ਉਹਨਾਂ ਨੂੰ ਪੁੱਛਣਾ ਚਾਹੁੰਨਾਗਾ ਕਿ ਤੁਸੀਂ ਪੰਜਾਬ ਤੇ ਨੌਜਵਾਨ ਦਲ ਦਲ ਬਦ ਤੁਸੀਂ ਟੱਕਿਆ ਹੁਣ ਸਾਡੇ ਨੂੰ ਤੁਸੀਂ ਸਵਾਲ ਖੜੇ ਕਰਦੇ ਹੋ ਸਾਡਾ ਤਾਂ ਮੈਂ ਪਹਿਲੀ ਦੱਸਿਆ ਕਿ ਸਾਡਾ ਤਾਂ ਰਿਕਵਰੀ ਰੇਟ ਕਨਵਿਕਸ਼ਨ ਰੇਟ ਦੋਸ਼ੀਆਂ ਨੂੰ ਫੜਨ ਦਾ ਰੇਟ ਉਹ ਹੁਣ ਤੱਕ ਦਾ ਸਭ ਤੋਂ ਵੱਧਾਗਾ ਸੋ ਉਹਨਾਂ ਦੀ ਸਰਕਾਰ ਕਿੱਥੇ ਆ ਗੁਜਰਾਤ ਦੇ ਅੰਦਰ ਉਹਨਾਂ ਦੀ ਸਰਕਾਰ ਜਿੱਥੋਂ ਪ੍ਰਧਾਨ ਮੰਤਰੀ મોદી ਸਾਹਿਬ ਆਉਂਦੇ ਨੇ ਸਭ ਤੋਂ ਵੱਡੀਆਂ-ਵੱਡੀਆਂ ਖੇਪ ਉੱਥੇ ਫੜੀਆਂ ਜਾਂਦੀਆਂ ਨੇਗੀਆਂ ਗੁਜਰਾਤਸ ਫੜੀਆਂ ਜਾਂਦੀਆਂ ਨੇਗੀਆਂ ਗੁਜਰਾਤ ਦੀ ਬੰਦਰਗਾਹ ਤੇ ਫੜੀਆਂ ਜਾਂਦੀਆਂ ਨੇਗੀਆਂ ਕਦੇ ਪੂਰਾ ਦੇਸ਼ ਤਾਂ ਮੀਡੀਆ ਵੀ ਨਹੀਂ ਬੋਲਦਾ ਕਦੇ ਦੇਸ਼ ਦੇ ਲੋਕੀ ਬੋਲਦੇ ਕਿਉਂਕਿ ਉਹ ਤਾਂ ਆਪੋਜੀਸ਼ਨ ਖਤਮ ਕਰ ਰੱਖੀ ਹੈਗੀ ਉਥੇ ਦਾ ਬੁਝੀਸ਼ੇ ਦਾ ਦਮ ਕੱਟ ਰੱਖਿਆ ਗਿਆ ਪੂਰਾ ਦੇਸ਼ ਜਾਣਦਾਗਾ ਕਿ ਕਿਸ ਤਰੀਕੇ ਦੇ ਨਾਲ ਉਥੋਂ ਨਸ਼ੇ ਕਿਹੜੇ ਦੇ ਪੂਰੇ ਦੇਸ਼ ਦੇ ਅੰਦਰ ਸਪਲਾਈ ਕੀਤੇ ਜਾਂਦੇ ਨੇ ਜੀ ਮੈਂ ਸਰ ਇੱਕ ਵਾਰ ਸਰਕਾਰ ਦੀ ਹੋਈ ਮੈਂ ਯੁੱਧ ਨਸ਼ੇ ਦੇ ਬਰੁਤ ਅ ਪ੍ਰਤਾਪ ਸਿੰਘ ਬਾਜਬਾਂ ਨੇ ਉਹਨੇ ਮੀਟ ਟ੍ਰੀਟ ਕੀਤਾ ਰੋਸ ਰੈਲੀ ਕਰਦੇ ਆ ਉਹਨਾਂ ਨੇ ਆਪਣੀ ਮੰਗ ਤਾਂ ਨਾ ਲਕਿਆ ਕਿ ਨੌਕਰੀ ਦਿਓ ਨਸ਼ਾ ਦੇ ਸ਼ਬਦ ਬਾਜਬਾ ਸਾਹਿਬ ਪੰਜਾਬ ਚ ਨਹੀਂ ਰਹਿੰਦੇ ਮੈਨੂੰ ਲੱਗਦਾ ਉਹ ਕਿਸੇ ਬਾਹਰਲੀ ਸਟੇਟ ਦੀ ਗੱਲ ਕਰ ਰਹੇ ਹੋਣਗੇ ਉਹ ਕਿਸੇ ਭਾਰਤੀ ਜਨਤਾ ਪਾਰਟੀ ਦੀ ਸਟੇਟ ਦੀ ਗੱਲ ਕਰ ਰਹੇ ਹੋਣਗੇ ਪਿਛਲੀ ਵਾਰ ਵੀ ਉਹਨਾਂ ਨੇ ਤੁਹਾਡੇ ਸਾਹਮਣੇ ਪੰਜਾਬ ਦੀ ਵਿਧਾਨ ਸਭਾ ਚ ਨੌਕਰੀਆਂ ਦਾ ਅੰਕੜਾ ਮੰਗਿਆ ਸੀ ਕਿ ਨੌਕਰੀ ਦਾ ਅੰਕੜਾ ਦਿਓ ਤੁਸੀਂ ਵੀਡੀਓ ਫੁਟੇਜ ਕਢਾ ਲਓ ਮੈਂ ਖੁਦ ਅੰਕੜਾ ਰੱਖਿਆ ਸੀ ਉਸ ਸਮੇਂ ਆਈ ਥਿੰਕ ਕਿ 43000 ਨੌਕਰੀ ਸੀ ਅਸੀਂ ਦੇ ਚੁੱਕੇ ਸੀ 43000 ਨੌਕਰੀ ਦਾ ਅੰਕੜਾ ਮੈਂ ਪੰਜਾਬ ਦੀ ਵਿਧਾਨ ਸਭਾ ਚ ਰੱਖਿਆ ਸੀਗਾ ਮੈਂ ਆਜਵਾਬਾ ਸਾਹਿਬ ਨੂੰ ਕਹਾਂਗਾ ਬਜਟ ਸੈਸ਼ਨ ਆਉਣ ਵਾਲਾ ਤੁਸੀਂ ਦੁਬਾਰਾ ਲਿਸਟ ਲੈ ਲਿਓ ਤੁਸੀਂ ਜਾ ਕੇ ਚੈੱਕ ਕਰ ਲਿਓ ਹੁਣ ਉਹ ਅੰਕੜਾ 50000 ਤੋਂ ਉੱਪਰ ਟੱਪ ਗਿਆ ਔਰ ਤੁਹਾਡੇ ਇੱਕ ਮੈਂਬਰ ਪਾਰਲੀਮੈਂਟ ਜਿਹੜੇ ਜਿੱਤੇ ਨੇਗੇ ਉਹ ਇੱਕ ਰੈਲੀ 'ਚ ਬੋਲ ਰਹੇ ਸੀ ਗੁਰਦਾਸਪੁਰ ਤੋਂ ਕਿ ਦੱਸੋ ਕਿਹੜੀ ਨੌਕਰੀ ਮਿਲੀ ਆ ਤਾਂ ਉੱਥੇ ਖੜੇ ਹੋ ਕੇ ਦੇ ਸਾਹਮਣੇ ਜਿਸ ਰੈਲੀ 'ਚ ਉਹ ਬੋਲ ਰਹੇ ਸੀ ਲੋਕਾਂ ਨੇ ਹੱਥ ਖੜੇ ਕੀਤਾ ਸੀ ਕਿ ਮੇਰੇ ਬੁੱਢੇ ਨੂੰ ਮਿਲ ਗਈ ਮੇਰੀ ਕੁੜੀ ਨੂੰ ਮਿਲ ਗਈ ਤਾਂ ਉਹਨਾਂ ਨੂੰ ਮੈਂ ਸਮਝਦਾ ਗਰਾਊਂਡ ਤੇ ਆਉਣਾ ਚਾਹੀਦਾ ਨਾ ਕਿ ਕਿਸੇ ਹੋਸਟੇਟ 'ਚ ਕੋ ਬਣਾ ਚਾਹੀਦਾ ਸਾਬ ਜੀ ਬਜਟ ਸੈਸ਼ਨ ਦੇ ਵਿੱਚ ਕੀਤਾ ਬਜਟ ਸੈਸ਼ਨ ਦੇ ਵਿੱਚ ਕੀ ਜਦ ਤੱਕ ਇਹ ਜਤਨ ਨਸ਼ੇ ਬੰਦ ਚੱਲ ਰਿਹਾ ਹੈ ਇਸ ਨੂੰ ਲੈ ਕੇ ਕੋਈ ਅਲੱਗ ਫੋਰਸ ਬਣਾਉਣੀ ਹੈ ਜਾਂ ਕਿਸ ਇਸ ਦੇ ਇਸ ਨੂੰ ਹੋਰ ਕਿਸ ਲਿਕੇ ਹੋਰ ਚੈਰਜ ਕੀਤਾ ਜਾਣਾ ਉਸ ਨੂੰ ਬਜਟ ਦੇ ਵਿੱਚ ਐਕਸਟਰਾ ਬਜ ਬਿਲਕੁਲ ਅਸੀਂ ਇਹਦੇ ਤੇ ਵਿਚਾਰ ਕਰ ਰਹੇ ਹਾਂ ਕਿ ਇਹ ਸੁਨੇਹਮ ਜਿਹੜੀ ਅਸੀਂ ਸ਼ੁਰੂ ਕੀਤੀ ਆ ਇਹਨੂੰ ਹੋਰ ਸਟਰੈਂਥਨਿੰਗ ਕਰਨ ਦੇ ਲਈ ਇਹਨੂੰ ਹੋਰ ਤਕੜਾ ਕਰਨ ਦੇ ਲਈ ਅਸੀਂ ਕੀ ਕੀ ਪ੍ਰਬੰਧਨ ਕਰੀਏ ਤੇ ਵਿਚਾਰ ਜਿਹੜਾ ਚੱਲ ਰਿਹਾ ਹੈਗਾ ਅਜੇ ਬਚ ਜਿਹੜਾ ਬਣ ਰਿਹਾ ਹੈ ਜੀ ਮਾਜੀ ਚ ਵੀ ਗਈ ਸੀ ਲੰਗ ਲੰਗ ਜਿਹਨਾਂ ਘੁੰਮ ਕੇ ਆਏ ਉਹ ਪੂਰੀ ਟੀਮ ਲਈ ਜਿਹੜੀ ਪਾਲਿ ਨੈਟਰੀ ਕਮੇਟੀ ਬਣਾਈ ਸੀ ਤੁਸੀਂ ਕੀ ਪਾਲਿ ਚੀਜ਼ਾਂ ਗੱਲਾਂ ਨੂੰ ਦੇਖੀਆਂ ਜਿਹਦੇ ਕਰਕੇ ਤੁਸੀਂ ਜਿਹੜਾ ਪੰਜਾਬ ਦੇ ਵਿੱਚ ਇਹ ਸਭ ਸਮਸ਼ੇਲ ਚੱਲਦਾ ਆ ਰਿਹਾ ਹੈ دیکھو بالکل پچھلے سالا یوتھ جیڑا نشیا بل کی بہت بڑا سوال ہے محول جہرا سرجا گیا کہ پاپ چ کوئی نوکری نہیں ملنی جدو اکالی دل بی پورا اکڑا دیکھ سکتے ہو دس سالا دوران انہوں نے دس ہزار نوکری نہیں دتی اہی کارن سی کہ پنجاب کا برین ڈرین ہو رہا سی ਪੰਜਾਬ ਦਾ ਯੂਥ ਜਿਹੜਾ ਉਹ ਬਾਹਰਲੇ ਦੇਸ਼ਾਂ ਵੱਲ ਉਹਨਾਂ ਨੇ ਮੂੰਹ ਕੀਤਾ ਔਰ 50 ਸਾਲਾਂ ਚ ਕਾਂਗਰਸ ਪਾਰਟੀ ਗਣਾ ਦੇ ਪ੍ਰਤਾਪ ਸਿੰਘ ਬਾਜਬਾ ਗਣਾਦਣ ਕਿ ਉਹਨਾਂ ਨੇ 10000 ਨੌਕਰੀ ਦਿੱਤੀ ਹੋਵੇ ਬਾਜਬਾ ਸਾਹਿਬ ਨੂੰ ਚੈਲੰਜ ਆ ਮੇਰਾ ਉਹਨਾਂ ਦੀ ਕਾਂਗਰਸ ਪਾਰਟੀ ਨੂੰ ਚੈਲੰਜ ਆ ਮੇਰਾ ਕੋ ਤੁਸੀਂ 10000 ਦੀ ਲਿਸਟ ਦੇ ਦਿਓ ਕਿ 10000 ਨੌਕਰੀ ਦਿੱਤੀ ਹੋਵੇ ਤਾਂ ਅਸੀਂ ਤਾਂ 3 ਸਾਲਾਂ ਚ 50000 ਦੇ ਕੇ ਤੁਹਾਡੇ ਸਾਹਮਣੇ ਖੜੇ ਆਂਗੇ ਸੋ ਇਹੀ ਕਾਰਨ ਆ ਤੁਸੀਂ ਸਾਰੇ ਜਣੇ ਜਾ ਕੇ ਦੇਖ ਲਓ ਪੰਜਾਬੀ ਯੂਨੀਵਰਸਿਟੀ ਪਟਿਆਲਾ ਜੀਐਨ2 ਅਮਰਸਰ ਲੁਧਿਆਣਾ ਐਗਰੀਕਲਚਰ ਯੂਨੀਵਰਸਿਟੀ ਸਾਰੇ ਇੰਜੀਨੀਅਰ ਕਾਲਜ ਚਾਹੇ ਉਹ ਪ੍ਰਾਈਵੇਟ ਨੇ ਚਾਹੇ ਸਰਕਾਰੀ ਨੇ ਸਾਰਿਆਂ ਦੇ ਅੰਦਰ 100% ਸੀਟਾਂ ਜਿਹੜੀਆਂ ਨੇ ਉਹ ਸਟੂਡੈਂਟ ਦੀਆਂ ਫਿਲ ਹੋ ਜਾਂਦੀਆਂ ਨੇ ਇਸੇ ਤਿੰਨਾਂ ਸਾਲਾਂ ਦੌਰਾਨ ਇਹ ਸੀਟਾਂ ਫਿਲ ਹੋ ਜਾਂਦੀਆਂ ਕਿਉਂ ਹੁੰਦੀਆਂ ਨੇ ਕਿਉਂਕਿ ਪੰਜਾਬ ਦੇ ਨੌਜਵਾਨ ਨੂੰ ਯਕੀਨ ਹੋ ਗਿਆ ਵਿਸ਼ਵਾਸ ਹੋ ਗਿਆ ਉਹਦਾ ਕੰਫੀਡੈਂਸ ਜਿਹੜਾ ਪੰਜਾਬ 'ਚ ਬਿਲਡ ਹੋ ਗਿਆ ਕਿ ਪੰਜਾਬ ਦੇ ਅੰਦਰ ਹੁਣ ਨੌਕਰੀ ਵੀ ਮਿਲੂਗੀ ਪੰਜਾਬ ਦੇ ਅੰਦਰ ਰੋਜ਼ਗਾਰ ਵੀ ਮਿਲੂਗਾ ਅਸੀਂ ਜੇ ਅੱਜ ਗੱਲ ਕਰਦੇ ਆਂ ਕਿ 88000 ਕਰੋੜ ਦਾ ਨਿਵੇਸ਼ ਹੋਇਆ ਹੈਗਾ ਤੇ ਬਹੁਤ ਵੱਡੀ ਗੱਲ ਆ ਕਾਂਗਰਸ ਪਾਰਟੀ ਨੇ 3 ਸਾਲ ਕੋਵਿਡ ਦਾ ਲਾਹਾ ਲੈਂਦੀ ਰਹੀ ਕਰੋਨਾ ਦਾ ਲਾਹਾ ਲਿਆ ਕਿ ਭਾਈ ਕਰੋਨਾ ਲੱਗਿਆ ਉਹ ਤਾਂ ਭਾਈ ਆਪਦੇ ਮੂੰਹ ਤੇ ਉਦੋਂ ਚਲੋ ਠੀਕ ਆ ਉਹ ਸਮੇਂ ਦੀ ਮੰਗ ਸੀਗੀ ਮਾਸਕ ਲਾ ਕੇ ਉਹ ਤਾਂ ਬਾਹਰ ਵਰਕਰਾਂ ਨੂੰ ਮਿਲਣ ਤਾਂ ਕਣੀ ਜਾਂਦੇ ਸੀਗੇ ਉਹਨਾਂ ਨੇ ਤਾਂ 1 ਰੁਪਏ ਦਾ ਫੰਡ ਤੱਕ ਨਹੀਂ ਖਰਚਿਆ ਹੈਗਾ ਉਹ ਦਿਖਾ ਦਿੰਨ 3 ਸਾਲ ਉਹ ਕਰੋਨਾ ਦੀ ਸ਼ੀਲਡ ਲੈ ਕੇ ਨਾ ਕਿ ਕਰੋਨਾ ਆ ਗਿਆ ਕਰੋਨਾ ਆ ਗਿਆ RAM nal ਉਹਨਾਂ ਨੇ 3 ਸਾਲ ਲੰਘਾਏ ਨੇ ਇੱਕ ਵੀ ਕੰਮ ਨਹੀਂ ਕੀਤਾ ਦੇਖੋ ਬਹੁਤ ਹੀ ਅਫਸੋਸ ਵਾਲੀ ਗੱਲ ਆ ਬਹੁਤ ਹੀ ਮੰਦ ਭਾਗੀ ਗੱਲ ਆ ਕਿ ਅੱਜ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਸਾਡੇ ਗੁਰੂ ਘਰਾਂ ਦਾ ਸਿਆਸੀਕਰਨ ਕੀਤਾ ਜਾ ਰਿਹਾ ਔਰ ਜਥੇਦਾਰਾਂ ਦੀ ਅਪੁਆਇੰਟਮੈਂਟ ਜਥੇਦਾਰ ਨੂੰ ਹਰਉਣਾ ਹਟਾਉਣਾ ਇੱਕ ਸਿਆਸੀ ਖੇਡ ਬਣ ਚੁੱਕੀ ਆ ਔਰ ਮੈਂ ਸਮਝਦਾ ਇਹ ਅਕਾਲੀ ਦਲ ਦੇ ਖਾਤਮੇ ਵੱਲ ਇੱਕ ਬਹੁਤ ਵੱਡਾ ਕਦਮ ਆ ਅਕਾਲੀ ਦਲ ਹੁਣ ਜਿਹੜਾ ਸਾਡੇ ਦੇ ਪੰਜਾਬ ਦਾ ਇਤਿਹਾਸਾ ਉਹ ਤਾਂ ਸਦਾ ਲਈ ਮਿਟ ਜਾਊਗਾ ਚੰਦ ਪਰਿਵਾਰ ਜਿਹੜੇ ਨੇ ਕਿ ਜਿਨ੍ਹਾਂ ਨੇ ਅਕਾਲੀ ਦਲ ਤੇ ਲੰਬਾ ਸਮਾਂ ਰਾਜ ਕੀਤਾ ਆਉਣ ਵਾਲੇ ਸਦੀਆਂ ਉਹਨਾਂ ਦਾ ਨਾਮ ਚੱਕਲੀ ਲਿਆ ਕਰਨਗੇ ਕਿਉਂਕਿ ਜਿਸ ਤਰ੍ਹਾਂ ਦੇ ਉਹ ਕੰਮ ਸਿੱਖ ਪੰਥ ਵਿਰੋਧੀ ਕਰ ਰਹੇ ਨੇਗੇ ਸਿੱਖ ਕੌਮ ਵਿਰੋਧੀ ਕਰ ਰਹੇ ਨੇਗੇ ਪੰਜਾਬ ਜਿਹੜਾ ਉਹਨਾਂ ਨੂੰ ਕਦੇ ਮਾਫ਼ ਨਹੀਂ ਕਰੂਗਾ ਲੋਕ ਜਿਹੜੇ ਦਿਨ ਉਹਨਾਂ ਨੂੰ ਕਦੇ ਮਾਫ਼ ਨਹੀਂ ਕਰਨਗੇ ਕਿਉਂਕਿ ਅੱਜ ਜੋ ਕਿਸੇ ਨੂੰ ਲਾਤਾ ਕਿਸੇ ਨੂੰ ਹਟਾਤਾ ਔਰ ਉਹਨਾਂ ਨੇ ਆਪਣੀ ਪਰਿਵਾਰ ਦੀ ਖੇਡ ਬਣਾਈ ਹੋਈ ਆ ਚੰਦ ਪਰਿਵਾਰ ਮਿਲ ਕੇ ਇਸ ਤਰ੍ਹਾਂ ਕਰ ਰਹੇ ਨੇਗੇ ਸੋ ਮੈਨੂੰ ਅਫਸੋਸ ਵੀ ਆ ਔਰ ਮੈਂ ਸਮਝਦਾਗਾ ਕਿ ਸਿੱਖ ਕੌਮ ਜਿਹੜੀ ਆ ਉਹ ਕਦੇ ਕਾਲੀ ਦੱਲੋਂ ਹੁਣ ਆਉਣ ਵਾਲੇ ਸਮੇਂ 'ਚ ਮਾਫ ਨਹੀਂ ਕਰੂਗੀ ਜੀ ਮਾਤਾ ਜੀ ਬੱਚੇ ਦੇ دیکھئے لائن آرڈر کی پرابلم بلکل کہیں بھی کریٹ نہیں ہونے دی جائے گی لا کو کنٹرول کر کے رکھنا لائن آرڈر کو کنٹرول کر کے رکھنا یہ پنجاب سرکار کی پروریٹی ہے ہم اس پہ پورا سرکار دیان رکھیں جیمہ صاحب بیٹے دی اسی اینٹی ڈرون ڈیوائسیز جی سرحد پر تھا اس دا اسی جڑا ہے خود جڑا ڈیمو لیا سدا وہ پرسیس کتے تک پہنچے ہیں قدر تک کوئی سیکنڈ لائن آف ڈیفینس کے لیے پنجاب پولیس یا پنجاب سرکار بلو کرانی چاہیے جیڈی اینٹی ڈرون ٹیکنیکس جیڈیاں نے ਕਿਦਾ ਅਸੀਂ ਥੋੜੇ ਦਿਨ ਪਹਿਲਾਂ ਤਿੰਨ ਚਾਰ ਦਿਨ ਪਹਿਲਾਂ ਅਸੀਂ ਉਹਨਾਂ ਦੀ ਪ੍ਰੈਜੈਂਟੇਸ਼ਨ ਕੰਪਨੀ ਦੀ ਲਈ ਸੀਗੀ ਉਹ ਬਿਲਕੁਲ ਅਸੀਂ ਉਸ ਦਿਨ ਪਹਿਲਾ ਦਿਨ ਸੀਗਾ ਸਾਡੀ ਕਮੇਟੀ ਜਿਹੜੀ ਆ ਉਹਦੇ ਤੇ ਲਗਾਤਾਰ ਅਸੀਂ ਦੇਖ ਰਹਿਆਂਗੇ ਕਿ ਕਿੰਨਾ ਪੈਸਾ ਕਿੱਥੇ ਖਰਚ ਆਉਣਾਗਾ ਔਰ ਕਿਹੜੀ ਕਿਹੜੀ ਜਗ੍ਹਾ ਤੇ ਉਹਨਾਂ ਕੁਇਪਮੈਂਟ ਦੀ ਉਹਨਾਂ ਮਸ਼ੀਨਰੀ ਦੀ ਸਖਤ ਲੋੜ ਆਗੀ ਸੋ ਬਿਲਕੁਲ ਅਸੀਂ ਉਹ ਖਰੀਦਾਂਗੇ ਉਹਨੂੰ ਅਸੀਂ ਆਪਣੀ ਡਿਫੈਂਸ ਲਾਈਨ ਦੇ ਅੰਦਰ ਯੂਜ਼ ਕਰਾਂਗੇ ਸੋ ਆਉਣ ਵਾਲੇ ਸਮੇਂ ਦੌਰਾਨ ਚਾਹੇ ਸਾਡਾ ਵੈਸੇ ਤਾਂ ਇਹ ਕੰਮ ਜਿਹੜਾ ਉਹ ਸੈਂਟਰ ਸਰਕਾਰ ਦਾ ਬਣਦਾਗਾ BSF ਦਾ ਬਣਦਾ ਹੈਗਾ ਪਰ ਲੇਕਿਨ ਸੈਂਟਰਲ ਸਰਕਾਰ ਜਿਹੜੀ ਹੈ ਉਹ ਆਪਣੀ ਭੂਮਿਕਾ ਨਿਭਾਉਣ ਚ ਬੁਰੀ ਤਰ੍ਹਾਂ ਫੇਲ ਰਹੀ ਆ ਸੋ ਅਸੀਂ ਇਹ ਕੰਮ ਜਿਹੜਾ ਆਪਣੇ ਜ਼ਿੰਮੇ ਉੱਤੇ ਲਿਆ ਹੈਗਾ ਸੋ ਬਿਲਕੁਲ ਡਿਫੈਂਸ ਲਾਈਨ ਦੇ ਨਾਲ ਨਾਲ ਅਸੀਂ ਐਂਟੀ ਡਰੋਨ ਸਿਸਟਮ ਜਿਹੜਾ ਉਹ ਡਿਵੈਲਪ ਕਰ ਰਹੇ ਹਾਂ ਤਾਂ ਕਿ ਇੱਕ ਵੀ ਨਸ਼ਾ ਜਿਹੜਾ ਉਹ ਸਰਹੱਦੋਂ ਪਾਰ ਡਰੋਨ ਰਾਹੀਂ ਪੰਜਾਬ ਚ ਨਾ ਸਕੇ